ਤੋਂ ਤੁਹਾਨੂੰ ਦਿਖਾ ਰਹੇ ਹਾਂ ਬਿਜਲੀ ਘਰ ਹੈ ਕਾਕੋਵਾਲ ਦਾ ਬਿਜਲੀ ਘਰ। ਇਹ ਉਹ ਫਾਈਲਾਂ ਨੇ ਜਿਹੜੀਆਂ ਬਣਾਉਣ ਲਈ ਬੰਦੇ ਦੇ ਜੁੱਤੇ ਘਸ ਜਾਂਦੇ ਨੇ। ਇਹਦੇ ਵਿੱਚ ਲੋਕਾਂ ਦੀ ਰਜਿਸਟਰੀਆਂ, ਐਫੀਡੇਵਿਟ, ਹੋਰ ਵੀ ਬਹੁਤ ਸਾਰੇ ਡਾਕੂਮੈਂਟੇਸ਼ਨ ਜਿਹੜੀ ਉਹ ਵਿੱਚ ਹੈਗੀ ਹੈ। ਤੇ ਇਹ ਪੌੜੀਆਂ ਜਿਹੜੀਆਂ ਨੇ, ਅ, ਅਗਰ ਕਿਸੇ ਬੰਦੇ ਨੂੰ ਐਮਰਜੈਂਸੀ ਟੌਪ ਫਲੋਰ ਤੇ ਜਾਣਾ ਹੋਵੇ ਤੇ ਬੰਦਾ ਇਹਨਾਂ ਪੌੜੀਆਂ ਚੋਂ ਲੰਘ ਕੇ ਕਿਵੇਂ ਜਾਏਗਾ? ਇਹ ਸਾਰੀ ਜਿਹੜੀ ਰੱਦੀ ਬਣਾ ਕੇ ਸੁੱਟੀ ਹੈ। ਜੇਕਰ ਕੱਲ ਨੂੰ ਕਿਸੇ ਵੀ ਰਿਕਾਰਡ ਦੀ ਜ਼ਰੂਰਤ ਪੈ ਜਾਂਦੀ ਹੈ ਤਾਂ ਆਹ ਰਿਕਾਰਡ ਜਿਹੜਾ ਲੱਭਣਾ ਕਿੰਨਾ ਮੁਸ਼ਕਲ ਹੋਏਗਾ। ਤਸਵੀਰਾਂ ਦੇਖੋ ਤੇ ਆਪਣੀ ਰਾਏ ਜਿਹੜੀ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸੋ। ਅਸੀਂ ਬਿਜਲੀ ਵਿਭਾਗ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ, ਇਸ ਰਿਕਾਰਡ ਨੂੰ ਪ੍ਰੋਪਰ ਸੰਭਾਲ ਕੇ ਰੱਖਿਆ ਜਾਵੇ, ਕਿਉਂਕਿ ਇਸ ਦੀ ਜ਼ਰੂਰਤ ਕਦੋਂ ਪੈਣੀ ਹੈ, ਕਿਸ ਟਾਈਮ ਪੈ ਜਾਣੀ, ਕਿਸ ਫਾਈਲ ਦੀ ਲੋੜ ਕਦੋਂ ਪੈ ਜਾਣੀ ਹੈ, ਇਸ ਦਾ ਕੋਈ ਪਤਾ ਨਹੀਂ ਹੈ। ਸੋ ਇਸ ਜਿਹੜਾ ਇਸ ਰਿਕਾਰਡ ਨੂੰ ਸੰਭਾਲ ਕੇ ਰੱਖਿਆ ਜਾਵੇ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਾਕੋਵਾਲ ਬਿਜਲੀ ਘਰ ਦੀਆਂ ਨੇ। ਇਹ ਪੌੜੀਆਂ ਨੇ, ਇਹ ਪੌੜੀਆਂ ਦੇ ਵਿੱਚ ਸਾਰੀ ਜਿਹੜੀ ਪੌੜੀਆਂ ਬਲੌਕ ਕੀਤੀਆਂ ਹੋਈਆਂ, ਜਿਹੜੀ ਫਾਈਲਾਂ ਨੇ ਸਾਰੀਆਂ ਇਸ ਤਰੀਕੇ ਨਾਲ ਰੱਦੀ ਬਣਾ ਕੇ ਸੁੱਟੀਆਂ ਹੋਈਆਂ। ਹੋ ਸਕਦਾ ਹੈ ਰੱਦੀ ਵੀ ਹੋਣ, ਅਗਰ ਰੱਦੀ ਹੋਣ ਤਾਂ ਇਹਨਾਂ ਨੂੰ ਸੇਲ ਆਊਟ ਕਰਕੇ ਇਸ ਜਗ੍ਹਾ ਨੂੰ ਖਾਲੀ ਕੀਤਾ ਜਾਵੇ, ਅਗਰ ਨਹੀਂ ਤਾਂ ਇਸ ਨੂੰ ਸੰਭਾਲ ਕੇ ਰੱਖਿਆ ਜਾਵੇ। ਧੰਨਵਾਦ ਸਾਰੇ ਦੋਸਤਾਂ ਦਾ।